ਨਾ ਦੁੱਧ ਵਾਲੀ ਬੱਕਰੀ ਆ।
ਜਾਂ ਤੇਰਾਂ ਹਜ਼ਾਰ।
ਉਹ ਜਾ ਭਰਾਵਾ ਲੈ। ਹਾਂਜੀ।
ਕਿੰਨੇ ਦਿਨਾਂ ਪਰ ਕਿੰਨੇ ਦੀ?
ਪੱਕੇ ਲਵਾ ਇੰਨੇ ਕਰ ਲੈ ਕਰਾ ਦੇ। ਪੱਠਾ ਹੀ ਵੇਚਦੇ ਆ, ਤੈਨੂੰ ਪਤਾ ਜੰਮਦੀ ਤੇਰਾਂ ਹਜ਼ਾਰ ਦੀ।
ਬਈ ਬਈ ਬੱਕਰੀ ਯਾਰ ਉੱਚੀ ਯਾਰ ਕੱਲੀ ਕੱਲੀ ਇੱਕ ਜਾਇਆ ਮਗਰ ਯਾਰ।
ਥੱਲੋਂ ਮੈਂ ਬਣੀ ਪਾਂਡੀ ਬਣੀ ਫਿਰਦੀ ਆ ਥੱਲੇ।
ਉਹ ਪੰਡ ਨੇ ਕੱਲੀ ਪੰਡ ਟੁੱਟਣ ਜੋ ਅੱਗੇ ਪੰਡ ਵਾਲੀ ਲਗਿਆ ਸੀ ਮੈਂ ਅੱਠ, ਅੱਗੇ ਪੰਡ ਵਾਲੀ ਲਗਿਆ ਸੀ ਮੈਂ ਵੀਹ ਹਜ਼ਾਰ ਦੀ।
ਤੇ ਨਹੀਂ ਤਾਂ ਜਿਹੜੀ ਗੱਲ ਆ ਨਜਾਇਜ਼ ਨਾ ਕਹਿਣੀ।
ਤੂੰ ਹੀ ਕਰਾ ਸੀ ਨਾ ਸੌਦਾ ਵੀਹ ਹਜ਼ਾਰ ਦੀ ਕਰਾਈ, ਸੱਤ ਹਜ਼ਾਰ ਦੀ ਫੜਾਈ ਅੱਜ ਮੈਂ। ਪੰਡ ਵਾਲੀ ਕਰੀਏ ਕੀ? ਉਹ ਠੱਲੀ ਮੈਂ ਸੱਤ ਹਜ਼ਾਰ ਦੀ ਫੜਾਈ ਵੀਹ ਹਜ਼ਾਰ ਦੀ, ਤੂੰ ਹੀ ਸੌਦਾ ਕਰ। ਪੰਡਾ ਪੁੰਡਾ ਦਾ ਖੁਰ ਜਾਂਦੀਆਂ, ਪੰਡਾ ਪੁੰਡਾ ਨਹੀਂ ਰਹਿੰਦੀਆਂ।
ਉਹਨਾਂ ਦਾ ਬਾਈ ਜੇ ਕੁਝ ਪਾਵਾਂਗੇ ਤਾਂ
ਨਹੀਂ ਬਾਈ ਯਾਰ, ਕੁਛ ਵੀ ਹੈ ਜਿਹੜਾ ਮੰਡੀ ਸੌਦਾ ਨਾ
ਵੀਹ ਹਜ਼ਾਰ ਵਾਲੀ ਸੱਤ ਹਜ਼ਾਰ ਦੀ ਵੇਚ ਕੇ
ਨਹੀਂ ਬਾਈ ਯਾਰ, ਬੱਕਰੀ ਦੇ
ਮੰਡੀ ਦਾ ਮੰਡੀ ਦਾ।
ਤੂੰ ਇਹੀ ਬੱਕਰੀ ਫੜਾ ਦੇ ਮੈਨੂੰ, ਲੱਖ ਦੇ ਤੂੰ ਦੁੱਗਣੀ ਨਾ ਹੁਣ ਕਹਿ
ਪੱਲੇ ਕੋਈ ਨਾ ਛੱਡੇਗਾ ਫੇਰ ਤਾਂ ਗਲਤ ਹੋ ਜਾਊ। ਕਿੰਨੇ ਦੀ ਕਰਾ ਦੇ ਉੱਥੇ ਹੋਊਗੀ?
ਹਾਂ ਤੇ ਫੇਰ
ਜੇ ਭਾਂਡਾ ਆਊ ਤਾਂ ਪੰਡ ਖੜੂਗੀ, ਜੇ
ਕੋਈ ਚਾਰ ਪੰਜ ਸੌ ਰੁਪਏ ਬਸ ਵੇਖ ਲੈ, ਬਾਹਲਾ ਬਾਹਲਾ ਨਹੀਂ ਯਾਰ, ਬਾਹਲਾ ਨਹੀਂ, ਬਸ ਇੰਨਾ ਹੀ ਆ।
ਉਰੇ ਆ ਓਏ, ਓਏ ਆਮਣੇ ਉਰੇ ਆ ਆਮਣੇ।
ਕਿੰਨੇ ਦੇ ਕਹਦਾ ਹੁਣ? ਸਾਢੇ ਬਾਰਾਂ ਦੀ ਕਹਤਾ ਤੂੰ ਮੈਨੂੰ, ਸਾਢੇ ਬਾਰਾਂ ਦੀ ਕਹਤਾ।
ਉਹ ਵੀ ਉਹ ਵੀ ਲੈਂਦੇ ਆ ਤੇਰਾਂ।
ਹੈਂ?
ਉਹ ਖੜੇ ਹੈਗਾ ਉਹਨਾਂ ਦੇ ਲਾਇਆ
ਕੀ ਕਹਿੰਦੇ ਹਾਂ ਨਾ ਕੀ
ਨਹੀਂ ਨਹੀਂ ਕੋਈ
ਬਾਈ, ਲੱਗਿਆ
ਕਹਿੰਦਾ?
ਚੱਲ ਕੋਈ ਨਹੀਂ, ਲੱਗਿਆ ਤਾਂ ਉਹਨਾਂ ਦੇ ਘਰ ਮੋਲ ਲੈ ਜਾਂਗੇ ਯਾਰ,
ਰੇਟ ਉਹਨਾਂ ਦਾ ਵੀ
ਸਾਢੇ ਤੇਰਾਂ ਦਿਨ।
ਆਪਾਂ ਤਾਂ ਖੁਸ਼ ਹਾਂ।
ਕਿੰਨੇ ਦਿਨਾਂ?
ਅਠਾਰਾਂ ਹਜ਼ਾਰ।
ਜਾਂ ਪੂਰੇ ਚੌਦਾਂ ਹਜ਼ਾਰ ਦੀ ਬੱਕਰੀ ਦੇਤੀ ਆ।
ਨਹੀਂ ਹੋਣੀ।
ਐਵੇਂ ਨਾ ਮਾਰੀ ਜਾ ਪਾਲਾ ਖੁਸ਼ ਹੋ ਕੇ
ਉਹ ਨਹੀਂ ਆਉਣੀ ਬਾਈ, ਕਿੱਥੇ ਮਿਲਦੀਆਂ ਦੱਸ,
ਚੱਲ ਚੱਲ ਨਹੀਂ ਮਨ
ਜਾਂ ਪਾਲਾ
ਮੰਡੀ ਘੁੰਮ, ਬੱਚੇ ਦੁੱਧ ਵਾਲੀ ਬੱਕਰੀ ਹੈ ਦੱਸ ਯਾਰ।
ਫੜਨਾ, ਚੱਲ ਯਾਰ ਠੀਕ ਬਸ,
ਕਾਲੇ
ਪਾਲਾ ਓਏ।
ਉਹ ਵੀ ਤੇਰੇ ਕਹਿਣ ਤੇ ਚੱਲ ਬਸ ਯਾਰ, ਬਸ ਠੀਕ ਆ।
ਜਾਂ ਪੂਰੇ
ਨਹੀਂ
ਉਹ ਨਹੀਂ ਬਾਈ,
ਚੌਦਾਂ ਵੀ ਗਰੀਬ ਬੰਦਾ ਯਾਰ ਪਾ ਲੈ ਪਾਲਣੀ ਆ।
ਨਹੀਂ ਬਸ ਉਹ ਨਹੀਂ ਯਾਰ ਛੱਡ ਪਰਾਂ ਯਾਰ, ਬਸ ਬਸ ਤੂੰ ਤੇਰੇ ਘਰ
ਜਾਂ ਚੌਦਾਂ ਦੀ ਦੇ।
ਉਹ ਨਹੀਂ ਹੋਣੀ ਬਾਈ, ਕੋਈ
ਮੈਂ ਮੈਂ ਤਾਂ ਬਸ ਕਹਿ ਤਾ ਯਾਰ ਤੂੰ
ਛੱਡ ਬੱਚਾ, ਕਿਹੜਾ ਬੱਚਾ ਪਾਸ ਕਰਾ।
ਗੱਲ ਨਹੀਂ ਆਲੇ ਬਾਈ, ਆ ਲੈ। ਉਹ ਨਹੀਂ ਯਾਰ,
ਚੱਲ ਕੋਈ ਨਹੀਂ ਯਾਰ।
ਫੜ ਯਾਰ ਬੱਚਾ ਛੱਡ ਪਾਸ ਕਰਾ।
ਪਾਸ ਨੂੰ ਦੱਸ, ਸੌਦਾ ਹੋਵੇ ਫੇਰ ਹੀ ਪਾਸ ਕਰਾਉਣ ਦਾ ਫਾਇਦਾ। ਤੇ ਚੀਜ਼ ਤਾਂ ਵੇਖ ਬਾਈ, ਏਦਾਂ ਹੀ ਦਿਓ ਆ।
ਉਹ ਮੈਂ ਗਲਤ ਹੈ ਯਾਰ।
ਦੁੱਧ ਵਾਲੀ ਬੱਕਰੀ ਬਾਈ ਆ, ਬੱਚਾ ਪੱਠ ਪੱਠ ਤਾਂ ਵੇਖ ਬਾਈ ਆ, ਦੱਸ ਕੱਲ ਸੂਈ ਆ, ਬੱਚਾ ਵੇਖ ਲੈ ਦੱਸ ਯਾਰ, ਇਹ ਕਿ ਦੇਸੀ ਬੱਕਰੀ ਦੱਸ।
ਕੀ ਕਹਿੰਦਾ ਕੋਹਾਨਾ?
ਮੈਂ ਅਠਾਰਾਂ ਦੀ ਹਾਂ ਨਾ ਕਹੀ ਇਹਨੂੰ ਜਮਾਂ ਜਾਇਜ਼।
ਸਾਢੇ ਚੌਦਾਂ ਦੀ ਹੋ ਗਈ ਛੱਡ।
ਨਹੀਂ ਹੋਣੀ, ਉਹ ਨਹੀਂ ਹੋਣੀ ਹਲ।
ਜਾ ਯਾਰ ਕਰ ਲਿਆ ਬੱਚਾ ਪਿੰਜਰੇ 'ਚ।
ਉਹ ਜਾ ਯਾਰ, ਉਹ ਨਹੀਂ ਜੱਟਣੀ ਕਿੱਥੇ ਕਰ ਦੇ, ਬੱਚਾ ਦਿਖਾ ਨਾਲ ਮੈਂ ਪੈਸੇ ਹੀ ਰੱਖ ਲੈ, ਬੱਚਾ
ਓਏ ਖੜ ਜਾ ਯਾਰ, ਹੜ ਪਿੱਛੇ। ਓਏ ਪਾਲਾ ਯਾਰ, ਲਿਆ ਬੱਚਾ
ਉਹ ਬਸ
ਦਿਖਾ ਨਾਲ ਪੱਟ ਕੱਢੀ ਨੂੰ
ਲਿਆ ਕੱਢ ਬੱਚਾ।
ਕਾਲੀ ਕੌਣ ਦਿੰਦਾ ਬਾਈ ਯਾਰ, ਆਪਦੀ ਖਰੀਦੀ ਹੈ ਮੇਰੀ।
ਉਹ ਭਰਾਵਾ ਮੈਂ ਵੀ ਅੱਗੇ ਐਂ ਲੱਗਿਆ ਭਰਾਵਾ, ਮੈਂ ਤਾਂ ਬੋਲਿਆ ਵੀ ਵੀਹ ਹਜ਼ਾਰ ਦੀ ਬੱਕਰੀ ਲਗਾ ਨਾ, ਸੱਤ ਹਜ਼ਾਰ ਦੀ ਫੜਾਈ, ਕਿੰਨਾ ਪੱਲੇ ਪਿਆ ਦੇਖ
ਉਹ ਬਾਈ, ਉਹ ਬਾਈ ਫਿਰ
ਉਹ
ਤੂੰ ਵੇ।
ਦੇਸੀ ਲਈ ਤੂੰ, ਦੇਸੀ ਹੋਣੀ ਚੀਜ਼
ਭਰਾਵਾ, ਜੇ ਸਫਾਈ
ਹਾਂ ਇਹ
ਹੋਣੀ ਹੈ।
ਨਾ ਹੋਈ ਹੋਊਗੀ ਤਾਂ ਫੇਰ ਹੀ ਫੜਾਈ
ਮਾੜੀ ਚੰਗੀ ਮੇਰੀ ਆ ਬਸ, ਜੋ
ਜੇ ਤੂੰ ਹੁਣ ਮੇਰੇ ਕੋਲ
ਓ
ਵੀ ਹੋ ਗਿਆ
ਲੈ ਗਿਆ ਪੱਠੇ ਨਾ
ਬਾਈ ਇਹਦਾ ਮੱਝ
ਠੀਕ ਆ ਬਸ।
ਪਾਏ ਫੇਰ।
ਇਹਦਾ ਮੱਝ ਜੀ ਲੱਖ ਰੁਪਏ ਲੈ ਕੇ ਖੋਟੀ ਹੋ ਜਾਂਦੀ ਐ, ਨਹੀਂ ਪਤਾ ਕੋਈ।
ਆ ਲੈ ਬਈ ਪੱਠ ਵੇਖ ਲੈ, ਕੱਲ ਸੂਈ ਆ,
ਉਹ ਰੱਬ ਨੂੰ ਪਤਾ ਹੈ।
ਉਹ ਚੱਲ
ਕੱਲ ਸੇ ਪੱਠ ਵੇਖ ਲੈ, ਬੱਚਾ ਵੀ ਚੰਗਾ।
ਲੈ ਭਾਵੇਂ ਮੇਰਾ ਆਉਂਦੇ ਆਉਂਦੇ ਮੁਰਗਾ ਹੀ ਗਵਾਚ ਗਿਆ, ਹਜ਼ਾਰ ਰੁਪਏ ਨੁਕਸਾਨ ਹੋ
ਹਾਂ ਦੱਸ ਲੈ।
ਸਹੀ ਗੱਲ।
ਗਿਆ, ਕੀ ਕਰੂੰਗਾ ਹੁਣ? ਰੱਬ ਨੇ ਜੋ ਮਨਜ਼ੂਰ ਆ ਕਰਮਾਂ ਚੋਂ।
ਤੇ ਮੇਰੀ ਆਪ ਦੀ ਨਹੀਂ ਕਿਤੇ ਦਿੰਦੇ, ਤੂੰ ਕਹੀ ਜਾਂਦਾ ਵੈਸੇ ਆਪਾਂ ਖਰੀਦਿਆ ਮਾਲ ਆਪਾਂ ਨਹੀਂ।
ਯਾਰ ਥੱਲੋਂ ਬਹੁਤ ਸਾਫ ਆ ਯਾਰ ਬੱਕਰੀ,
ਨਹੀਂ ਹੋਣੀ ਬਾਈ, ਕਿੱਥੇ ਮਿਲਦੀ ਆ
ਵੇਖਣ
ਜੀ ਲਾਉਂਦੀ ਆ
ਬੱਕਰੀ?
ਹਾਂ
ਝੋਲਾ ਤੂੰ
ਯਾਰ ਪੂਰਾ।
ਉਹਨਾਂ ਇਹਨੇ ਤਾਰਾਂ ਦਾ
ਧਾਰਾਂ ਮਾਰ ਲੈ, ਪਰ ਨਹੀਂ ਹੋਣੀ ਮੇਰੀ।
ਜੋ ਕੇ ਪੀ ਦੁੱਧ ਪੀ ਕੇ ਵੇਖ ਓਏ, ਦੁੱਧ ਪੀ ਕੇ ਵੇਖ।
ਕੋਈ ਨਹੀਂ ਚੱਕਰ ਯਾਰ। ਉਹ ਚ ਬਸ ਬਸ ਪੀਤੇ ਤੇ ਕੋਈ ਨਹੀਂ।
ਬਾਈ ਇੰਨੇ ਦੀ ਬੱਕਰੀ ਹੋਣੀ ਨਹੀਂ, ਬੱਕਰੀ ਚੰਗਾਈ ਆ, ਸੌਫ ਚੰਗਾਈ ਆ।
ਇਹਦਾ ਕੀ ਉਹਦਾ ਆਖਣ ਪੀਤੇ ਦਾ ਪੀਣਾ।
ਚੌ ਆ ਸਾਢੇ ਚੌਦਾਂ, ਸਾਢੇ ਚੌਦਾਂ
ਨਹੀਂ ਨਹੀਂ ਬਾਈ, ਨਹੀਂ ਦਿੰਦਾ ਮੈਂ, ਸਾਢੇ ਚੌਦਾਂ ਵੀ ਨਹੀਂ ਦਿੰਦਾ, ਹੋਰ ਦੱਸ।
ਬਸ ਠੀਕ ਆ ਯਾਰ।
ਉਹ ਠੀਕ ਆ
ਉਹ ਨਹੀਂ ਭਰਾਵਾ,
ਉਹ ਠੀਕ ਆ, ਮੈਂ ਕਹਿ ਤਾ ਬਾਈ ਨੇ, ਮੈਂ ਮੈਂ ਇੱਕ ਨੂੰ ਦੋ ਨਹੀਂ ਕੀਤਾ, ਮੈਂ ਤਾਂ ਬਾਰਾਂ ਹਜ਼ਾਰ ਹੀ ਕਹਿ ਤੈਨੂੰ।
ਬਾਣੀਆ, ਮੰਨ ਜਾ ਕਰ।
ਉਹ ਕਈ ਨੇ ਤੂੰ ਤੂੰ ਦਸ ਤੋਂ ਚੱਲ ਪੈਂਦਾ।
ਮੈਂ ਤਾਂ ਚੁੱਪ ਕਰਕੇ ਖੜਾ ਰਿਹਾ, ਮੈਂ ਚੱਲ ਯਾਰ ਕੋਈ ਨਹੀਂ ਯਾਰ, ਜੇ ਕਹੀਏ ਤਾਂ ਹੁਣ ਤੀਜੇ ਬੰਦੇ ਦੀ ਗੱਲ ਕੀ ਸੱਚਣੀ।
ਉਹ ਨਹੀਂ ਹੋਣੀ ਬਾਈ, ਚੰਗਾ ਦੇ ਵਿੱਚ ਸਾਰੀ ਚੰਗਾ ਮੂੰਹ ਚੰਗਾਉਣਗੇ, ਆਪਣੀ ਉਹ ਗੱਲ ਹੈ ਨਹੀਂ।
ਨਹੀਂ ਨਹੀਂ ਉਹ ਨਹੀਂ ਕੋਈ ਚੱਕਰ ਨਹੀਂ ਯਾਰ,
ਦੁੱਧ ਵਾਲੀ ਬੱਕਰੀ ਆਪਣੀ ਸਾਰੀ ਚੰਗਾ ਦੇ ਤਾਂ ਵੀ ਕੋਈ ਨਹੀਂ।
ਉਹ ਦੇ ਦੇ ਗਰੀਬ ਬੰਦੇ ਆ ਵਿਚਾਰੇ ਕਦੇ ਯਾਦ
ਬਸ ਠੀਕ ਆ ਬਸ।
ਮੈਂ ਕਿਹਾ ਬਾਈ ਅਮੀਰ ਹੈ, ਮੈਂ ਵੀ ਤੈਨੂੰ ਪਤਾ ਬੱਕਰੀਆਂ ਅਮੀਰ ਚੱਕਦਾ, ਜ਼ਿਆਦਾਤਰ ਕੰਮ ਇਹੀ ਹੈ।
ਕਰਨਗੇ।
ਚੱਲ ਤੇਰਾ ਤਾਂ ਮਾੜਾ ਮਾੜਾ ਆੜਤ ਦਾ ਕੰਮ ਆ।
ਇਹ ਵੀ ਖਰੀਦਦਾ ਵਾ ਬੱਕਰੀ, ਮੈਂ ਕਿਹਾ ਬਾਹਲਾ ਅਮੀਰ ਆ।
ਬਸ ਠੀਕ ਆ, ਮੈਂ ਤਾਂ ਤੇਰਾ ਮਾਣ ਹੀ ਰੱਖਿਆ, ਜਿਵੇਂ ਤੂੰ ਕਹਤਾ ਸੀ ਉਵੇਂ ਮੈਂ ਤਾਂ ਚੁੱਪ ਰਿਹਾ। ਮੈਂ ਤਾਂ ਪੱਚੀ ਸੌ ਪਾਤਾ ਯਾਰ।
ਉਹ ਇਹ ਤਾਂ ਭਰਾਵਾ ਅੱਠ ਵੀ ਕਹਿ ਦੂ, ਮਾਣ ਇਹਦਾ ਕਰ ਦੂਗਾ, ਇਹਦਾ ਮਾਣ ਹੀ ਨਾ।
ਲੈ ਇਹ ਘਟਿਆ ਨਹੀਂ ਨਾ, ਇਹ ਬਾਰਾਂ ਤੋਂ ਅੱਠ ਨਹੀਂ ਨਾ ਆਇਆ, ਇਹ ਬਾਰਾਂ ਤੋਂ ਅੱਠ ਨਹੀਂ ਆਇਆ।
ਮੈਂ ਮੈਂ ਖਰੀਦੀ ਆ ਨਾ ਉਹਨੇ, ਮੈਂ ਖਰੀਦੀ ਮੈਨੂੰ
ਸਾਢੇ ਚੌਦਾਂ ਦੇ ਦੀ ਨਾ
ਬਸ ਠੀਕ ਆ, ਬਸ ਠੀਕ ਆ।
ਨਹੀਂ ਹੋਣੀ।
ਗਰੀਬ ਬੰਦਾ।
ਸਤਾਰਾਂ ਹਜ਼ਾਰ ਦੀ ਬੱਕਰੀ ਦਊਂਗਾ, ਭਾਉਂਦੀ ਆ, ਪੜ ਲੈ ਕੋਈ ਆ
ਨਹੀਂ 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 ਯਾਰ, ਨਹੀਂ
ਅਸਰ ਖਮਸ ਦੀ ਪਾ ਯਾਰ।
ਲੈ ਬਾਈ।
ਨਹੀਂ ਨਹੀਂ ਯਾਰ, ਨਹੀਂ ਯਾਰ,
ਹੋ ਗਈ ਯਾਰ,
ਪੰਦਰਾਂ ਹਜ਼ਾਰ ਦੀ ਹੋ ਗਈ, ਹਟ।
ਨਹੀਂ ਯਾਰ, ਨਹੀਂ ਯਾਰ, ਪੰਦਰਾਂ ਦੀ ਨਹੀਂ ਯਾਰ, ਸਾਢੇ ਚੌਦਾਂ ਹਜ਼ਾਰ
ਹੋ ਗਈ ਬਸ।
ਮਰੇ ਪਾਸ ਕਰਨ ਦੇ ਭਾਵੇਂ ਲਾਈ
ਉਹ ਦੇ ਦੇ ਪੰਮੇ,
ਕਿੰਨਾ?
ਕੈਮਰਾ ਓਏ।
ਪੰਦਰਾਂ ਹਜ਼ਾਰ
ਉਹ ਦੇ ਦੇ ਗਰੀਬ
ਉਹ
ਆ ਫੜ ਪੱਠ ਫੜ
ਬੰਦੇ।
ਦੇ ਦੇ, ਜਾਣ ਦੇ।
ਮਹਿੰਗੀ ਲੱਗ ਲਾਇਆ, ਤੇਰੇ ਪੈਸੇ ਤੇਰੇ ਕੋਲ ਆ ਬਾਈ ਹਜੇ ਵੀ, ਐਡਾ
ਓਏ, ਪੱਠ ਫੜ, ਪੰਜ ਸੌ ਖੜ ਜਾ ਯਾਰ ਓਏ, ਪੱਠ ਦਾ ਫੜ
ਓ ਬਾਈ,
ਵੀ ਕੋਈ ਨਹੀਂ ਯਾਰ।
ਲੈ, ਫਿਰ ਵੇਚ
ਇਹ
ਉਹ ਮੈਂ ਤੇਰੀ
ਲੈ।
ਮਾਨ ਤਾਨ
ਗੱਲ ਸਹਿਮਤ ਹਾਂ ਯਾਰ।
ਉਹ ਚੱਲ ਫੜਾ ਦੇ ਫਿਰ ਜੱਗੀ, ਕੋਈ ਜ਼ਰੂਰੀ ਆ
ਕੀਤਾ ਇਹ ਵੀ ਤੇਰਾ।
ਭਾਈ ਆਪਾਂ ਨੂੰ ਤਾਂ ਬਾਹਲਾ ਮਹਿੰਗੀ ਲੱਗ ਰਹਿਣ ਦੇ, ਕੋਈ ਕੋਈ ਨਹੀਂ, ਦੱਸ ਯਾਰ ਆਪਾਂ ਨੂੰ।
ਚੰਗੀ ਆ ਯਾਰ, ਲਿਖਾਈ ਕਰਾ ਦੀ ਤੂੰ
ਨਾ ਮੈਂ ਕੋਈ ਲਿਖਾ, ਮੈਂ ਕਹਿੰਦਾ ਦੱਸ ਉਹੀ ਗੱਲ ਫਿਰ ਸੌ ਨਾ ਕਿਉਂ ਮੈਂ ਕਰ ਕੁਛ ਨਾ
ਉਹ ਆਪੋ ਆਪਣੀ ਲਿਖਾਈ ਆ ਯਾਰ। ਉਹ ਥੱਲੋਂ ਨਹੀਂ ਤੈਨੂੰ ਇਹੋ ਜਿਹੀ ਬੱਕਰੀ ਮਿਲਣੀ ਤੂੰ।
ਬੱਕਰੀ ਬਹੁਤ ਚੰਗੀ ਆ, ਥੱਲੋਂ ਅਮਰੀਕਨ ਗਾਂ ਹੈਗੀ, ਵੇਖ ਲੈ
ਬਾਈ। ਤੈਨੂੰ ਇੱਕ ਗੱਲ ਦੱਸ ਦੇਣਾ, ਤੂੰ ਵੀਹ ਦੀ ਵੀ ਲਗਾਈ, ਬਾਈ ਦੀ ਵੀ
ਤੇਰੇ ਮਰਜ਼ੀ ਬੱਕਰੀ
ਥੱਲੇ।
ਲਗਾਈ, ਪਰ ਇਹ ਜੀ ਬੱਕਰੀ ਨਹੀਂ ਮਿਲਦੀ।
ਘੁਮਾ ਲਾ।
ਹੋ ਗਈ ਯਾਰ, ਜਾ ਹੋ ਗਈ, ਫੜ ਪੰਦਰਾਂ ਦੀ।
ਤੂੰ ਐ ਕਰ, ਵੀਹ ਹਜ਼ਾਰ ਵਾਲੀ ਦਾ ਝੋਲਾ ਲਾ ਕੇ ਵੇਖ ਜੇ ਇਹੋ ਜਿਹਾ ਲੇਵਾ ਵਿਖਾ ਦੇ ਮੈਨੂੰ।
ਐ ਕਰ, ਬੱਕਰੀ ਦੇ ਤੀਹ ਹਜ਼ਾਰ ਲਾ ਦੇ, ਇਹੋ ਜਿਹਾ ਚੱਡਾ ਨਹੀਂ ਮਿਲਦਾ ਤੈਨੂੰ।
ਨਹੀਂ ਮਿਲਦਾ, ਨਹੀਂ ਮਿਲਦਾ ਬਈ, ਐਵੇਂ ਆਖੀਏ ਯਾਰ, ਸਾਰੀ ਦਿਹਾੜੀ ਇਹਨਾਂ ਕੰਮਾਂ 'ਚ ਹੀ ਰਹੀਦਾ।
ਚੱਲ ਨਹੀਂ ਯਾਰ,
ਖੜ ਵੀ ਉਸੇ ਦੀ ਖੜੂ ਜਿਹੜੀ ਦੇ ਥੱਲੇ ਕੁਝ ਹੋਇਆ,
ਚੱਲ ਇੱਥੇ ਬਾਈ
ਹਾਂ, ਜਿਹਦੇ ਵਿੱਚ ਹੀ ਕੁਛ ਨਾ
ਜਿਹੜੀ ਦੇ
ਰੁਪਈਏ ਬਾਈ ਕਿਵੇਂ
ਖੜ ਡਿੱਗ ਵੀ ਪਊ।
ਕੱਲੇ ਥਾਣਾ ਦਾ ਖੜ ਕਿਵੇਂ ਖੜੂ?
ਕਰੇਗਾ?
ਨਗਦ ਲਊਂਗਾ ਬਾਈ, ਫੇਰ ਹੀ ਬੱਕਰੀ ਬਾਹਰ ਨਿਕਲੂਗੀ।
ਫੇਰ ਹੀ ਬਾਹਰ ਨਿਕਲੂਗੀ ਬਾਹਰ ਤੇਰੇ ਜੇ ਥੋੜੇ ਬਾਹਰ ਜੇ ਤੜਕੇ ਜੇ ਤਾਂ ਬੰਦਾ ਚੜ ਟਲਦੇ ਆ, ਬੰਦਾ ਠਾਲ ਯਾਰ ਕਰ।
ਮੈਂ ਕਿਹਾ ਰੁਪਈਆ ਵੀ ਨੀ, ਮੈਂ ਕਿਹਾ ਰੁਪਈਆ ਵੀ ਨਹੀਂ ਧਾਰਨਾ ਪੁੱਗਦਾ, ਲੈ ਜੀ ਤਾਂ ਰਹਿਣ ਦੀ
ਉਹ ਮੇਰੀ ਤਾਂ ਗੱਲ ਸੁਣ ਲੈ, ਰੁਪਈਏ ਤੈਨੂੰ ਨਗਦੀ ਦੇਊਂਗਾ, ਜਿਹੜੀ ਗੱਲ ਕਹਿਤੀ ਤਾਂ ਕਹਿਤੀ, ਉਹ ਗੱਲ ਨਹੀਂ ਹੁੰਦੀ।
ਬਸ।
ਪਰ ਰੁਪਈਏ ਬਾਈ ਘਰ ਘਰੇ ਪਏ ਥੋੜੇ ਮੇਰੇ ਕੋਲ ਹੈ, ਠੀਕ ਹੈ।
ਨਹੀਂ ਤੂੰ ਕਹਿੰਦਾ ਰੁਪਈਏ
ਮੈਂ ਬੱਕਰੀ ਬੱਕਰੀ ਲੈ ਲਈ, ਉਹ ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ
ਤੂੰ ਦੇ ਜਾ ਤੇ ਬੱਕਰੀ ਘਰੋਂ ਲੈ ਜੀ। ਹਾਂ, ਬੱਕਰੀ ਘਰੋਂ ਨਿਕਲੂਗਾ ਤਾਂ ਪਿੰਡੋਂ
ਪਿੰਡੋਂ ਲੈ ਜੀ, ਪਿੰਡੋਂ ਲੈ ਜੀ।
ਕੋਈ ਚੱਕਰ ਨਹੀਂ। ਜੇ ਜਾਂਦੇ ਲਾ ਕੇ ਜਾਣੇ ਤਾਂ ਜਾਂਦੇ ਲਾ ਜੀ।
ਲੈ ਜੀ। ਸਾਡੇ ਕਿੱਧਰ ਦੀ?
ਰਾਮੇ ਨੇ
ਨਾ ਬਈ, ਸਾਡੇ ਤਾਂ ਮੇਰਾ ਧੂਰਕੋਟ ਪਿੰਡ, ਮੈਂ ਕੁੜੀ ਨੂੰ ਸਿੱਧਾ ਧੂਰਕੋਟ ਹੁੰਦਾ ਬਾਈ। ਬਾਈ
ਹਾਂ,
ਦਿਓ
ਮੈਂ
ਜਾਂਦੇ ਲਾ ਕੇ
ਦਿਓ ਦਿਓ ਪੈਸੇ, ਬਿਆਨਾ
ਤੇਰੇ ਕੋਲ ਕਿੰਨੇ ਆ ਉਹ ਦੇ ਦੇ
ਪੈਸੇ ਦਿਓ ਕਰਾ।
ਦਿਓ, ਕੋਈ ਨਹੀਂ।
ਕੀ ਪਤਾ ਸ਼ੋਰ ਤੇ ਮੰਗਾ ਲਾ ਮੈਂ।
ਤੂੰ, ਬਿਆਨਾ ਦੇ ਦੇ ਜਿੰਨਾ ਹੈਗਾ, ਪੰਜ ਦੇ, ਦਸ ਦੇ।
ਤਿੰਨ ਚਾਰ ਇੱਕ ਤਿੰਨ ਚਾਰ ਪੰਤਾਲੀ ਸੌ।
ਪੰਤਾਲੀ ਸੌ ਹੋ ਗਿਆ।
ਉਹ ਕੰਮ ਆ ਆਪਾਂ
ਕੋਈ ਨਹੀਂ ਯਾਰ, ਬਾਕੀ ਤੈਨੂੰ ਜਿਹੜੀ ਗੱਲ ਕਰ ਲਈ ਸਾਡੇ ਬਸ ਇਹ ਥੋੜਾ
ਤਾਂ ਬੱਕਰੀ ਵੀ ਹਵਾਨਾ ਮੈਂ ਮੈਂ ਤਾਂ ਵੇਖਿਆ ਨਹੀਂ ਜਦੋਂ ਖੋਲਿਆ, ਨਜ਼ਾਰੇਦਾਰ ਆ ਯਾਰ।
ਆਪਾਂ ਕੱਲ ਹੀ ਸੂਈ ਆ, ਉਹ ਵੀ ਕੋਈ ਗੱਲ ਨਹੀਂ।
ਬਾਈ ਬੱਕਰੀ ਤੀਹ ਹਜ਼ਾਰ ਲੈ ਲੈ, ਇਹੋ ਜਿਹਾ ਚੱਡਾ ਨੀ ਲੱਗਦਾ।
ਹਾਂ,
ਪੰਜ ਹਜ਼ਾਰ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਪੰਦਰਾਂ ਤੇ ਪੰਜ ਕਿੰਨਾ ਹੋ ਗਿਆ?
ਪੰਦਰਾਂ ਤੇ ਪੰਜ ਪੈਂਹਠ,
ਪੈਂਹਠ ਸੌ, ਪੈਂਹਠ ਸੌ ਹੋ ਗਿਆ।
ਹਾਂ, ਅੱਠ ਹੋ ਗਿਆ।
ਪੈਂਹਠ ਸੌ
ਪਟਾ ਹੋਰ ਵੀ
ਕੱਢਣੇ ਹੀ ਪੈਣਗੇ।
ਹੌਲੀ ਹੌਲੀ ਕਰ ਲਿਆ
ਜਿਹੜੇ ਮਿਰਚਾਂ ਦੇ ਲੁਕੋਏ ਆ ਨਾ ਤੂੰ, ਜਿਹੜੇ ਮਿਰਚਾਂ ਦੇ ਲੁਕੋਏ ਆ ਨਾ, ਪਹਾੜੀ ਮਿਰਚਾਂ ਦੇ।
ਅੱਜ ਤਾਂ ਜਿਹੜੀਆਂ ਗੋਝ ਗੋਝੀਆਂ ਲੁਕੋਈਆਂ ਉਹ ਕੱਢ।
ਕਰਦੇ ਨੇੜੇ ਤਾਂ ਹੋ ਜੂ ਕੰਮ ਤਾਂ ਨੇੜੇ ਹੋ ਜੂ, ਪਰ ਰੁਪਈਏ ਕਰੇ ਪਏ ਆਪਾਂ
ਚੌੜ ਕਰੀ ਜਾਂਦਾ ਐ ਤਾਂ ਪੈਸਿਆਂ ਤੋਂ ਬਿਨਾਂ। ਪਹਾੜੀ ਮਿਰਚਾਂ ਦੇ ਲੁਕੋਏ ਆ ਨਾ ਜਿਹੜੇ।
ਲਓ ਵੀ, ਬੱਕਰੀ ਦਾ ਸੌਦਾ ਹੋ ਗਿਆ, ਆਉਣਾ ਧੂੜਕੋਟ ਤੇ। ਬਾਈ ਆਪਣਾ ਕਿਹੜਾ ਪਿੰਡ ਆ?
ਤਿੰਨ ਰਾਮੇ ਜੀ, ਰਾਮੇ ਜੀ,
ਰਾਮੇ ਵਾਲਾ।
ਰਾਮੇ, ਠੀਕ।
ਕਿੰਨਾ ਹੈ?
ਤਿੰਨ ਹਜ਼ਾਰ
ਪੰਦਰਾਂ
ਪਚਾਨਵੇਂ ਸੌ ਹੋ ਗਿਆ, ਪਚਾਨਵੇਂ ਸੌ
ਆ ਲੈ, ਕਿੰਨਾ ਹੋ ਗਿਆ? ਮਾਰ ਲਾ।
ਪੰਦਰਾਂ ਪੰਦਰਾਂ ਚ
ਆ ਪਾਉਣਾ
ਪੂਰੇ ਪੰਦਰਾਂ ਜੀ।
ਲੈ ਦੋਸਤੋ,
ਰੁਪਈਆਂ ਤੇ ਧਿਆਨ ਕਰ।
ਮਗਰ ਪਾਠਾ ਬੱਕਰੀ ਸੂਈ ਸਵਾਈ ਤੇ ਆਪਣੀ ਸੀਗੀ ਧੂਰਕੋਟ ਵਾਲੇ ਦੇ ਰਾਮੇ ਤੋਂ ਬਾਈ ਆਏ ਸੀ, ਇਹਨਾਂ ਨੇ ਖਰੀਦੀ ਆ। ਪੂਰੇ ਪੰਦਰਾਂ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ ਸੂਰੇ ਵਾਲਾ ਬੱਕਰਾ ਮੰਡੀ ਤੇ।
ਪਚਾਨਵੇਂ ਸੌ ਹੋ ਗਿਆ। ਕਿੰਨਾ ਰਹਿ ਗਿਆ? ਸਾਢੇ ਪੰਜ ਰਹਿ ਗਿਆ, ਸਾਢੇ ਪੰਜ ਹਜ਼ਾਰ ਰਹਿ ਗਿਆ।
ਸਾਢੇ ਪੰਜ ਹਜ਼ਾਰ ਰਹਿ ਗਿਆ।
ਮੈਂ ਫੋਨ ਤੇ ਮੰਗਾ ਲੈਣਾ, ਠੀਕ ਹੈ। ਜੇ ਇੱਥੇ ਹੈਗੇ ਤਾਂ ਕੋਈ ਗੱਲ ਨਹੀਂ, ਆਪਾਂ।
ਮੰਗਾ ਲਾ, ਮੰਗਾ
ਇਹਨੂੰ ਗੂਗਲ ਪੇ ਕਰਾ ਦੇ ਸਿੱਧਾ ਹੀ।
ਕਰਾ ਦੇ, ਕਰਾ ਦੇ।